ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਜੀ ਠੀਕ ਹੋ ਵੀਰੇ ਸਾਰੇ ਜਣੇ ਇਹ ਕਈ ਵੀਰ ਕਹਿੰਦੇ ਸੀ ਵੀ ਮੱਖਣੀ ਦੇਣੀ ਆ ਕਬੂਤਰਾਂ ਨੂੰ ਕਿਵੇਂ ਦਈਏ ਜੀ ਤੇ ਉਹਦੇ ਕਰਕੇ ਵੀਰੇ ਆਪਾਂ ਵੀਡੀਓ ਲੈ ਕੇ ਆਏ ਜੀ ਇੱਕ ਪਹਿਲਾਂ ਵੀਰੇ ਤੁਸੀਂ ਇੱਕ ਸਰਿੰਜ ਲੈ ਲੈਣੀ ਹੈ ਜੀ 2.5 ਐਮਐਲ ਦੀ ਮੈ ਜਵੇ ਜਾਂ 3 ਐਮਐਲ ਦੀ ਮੈ ਜਵੇ ਠੀਕ ਹੈ ਜੀ ਸਰਿੰਜ ਲੈ ਕੇ ਵੀਰੇ ਤੇ ਮੂਹਰ ਉਹ ਆ ਕੱਟ ਲੈਣੀ ਹੈ ਜੀ ਆਪਾਂ ਨੇ ਮਾੜਾ ਕੈਮਰਾ ਨਹੀਂ ਡਿਲੇ ਆਪਾਂ ਨੇ ਲਈ ਆ ਖੋਲ ਕੇ ਹਮਾੜੀ ਇੱਥੋਂ ਕੱਟ ਲੈਣੀ ਹੈ ਜੀ ਤੈਨੂੰ ਸਰਿੰਜ ਨੇ ਮੂਹਰੇ ਜੀ ਐ ਬਣਾ ਲੈਣਾ ਆਪਾਂ ਆ ਕੱਟ ਲਈ ਜੀ ਠੀਕ ਹੈ ਜੀ ਤੇ ਆਪਾਂ ਮਖਣੀ ਐ ਸਰਿੰਜ ਨਾਲ ਦੇਣੀ ਐ ਜੀ ਪਹਿਲਾਂ ਕੀ ਕਰਦੇ ਸੀ ਕਿ ਵੀਰ ਆਪਾਂ ਮਖਣੀ ਨਾ ਹੱਥ ਨਾਲ ਦੰਦੇ ਸੀਗੇ ਜੀ ਜਿਹਦੇ ਨਾਲ ਨਾ ਕੂਤਰਾਂ ਦੇ ਇੱਥੋਂ ਇੱਥੋਂ ਮੂੰਹ ਲਿਬੜ ਜਾਂਦੇ ਸੀਗੇ ਤੇ ਉਹ ਛੇਤੀ ਛੇਤੀ ਸਾਫ਼ੇ ਨਹੀਂ ਸੀ ਹੁੰਦੇ ਜੀ ਕਿਉਂਕਿ ਮਖਣੀ ਦੇ ਵਿੱਚ ਥੰਦੇਾਈ ਬਹੁਤ ਹੁੰਦੀ ਐ ਜੀ ਠੀਕ ਹੈ ਜੀ ਉਹਦੇ ਕਰਕੇ ਆਪਾਂ ਇਹ ਨਵਾਂ ਤਰੀਕਾ ਲੈ ਕੇ ਆਂਦਾ ਜੀ ਆਪਾਂ ਨੇ ਮਖਣੀ ਦੇਣ ਦਾ ਤੇ ਜਿਹੜੇ-ਜਿਹੜੇ ਵੀਰ ਨੂੰ ਵਧੀਆ ਲੱਗਿਆ ਵੀਰੇ ਕਮੈਂਟ ਦੇ ਵਿੱਚ ਜਰੂਰ ਦੱਸਿਓ ਜੀ ਠੀਕ ਹੈ ਜੀ ਆਪਾਂ ਹੁਣ ਤੁਹਾਨੂੰ ਦੱਸਦੇ ਜੀ ਮਖ ਤੇ ਮਖਣੀ ਦੇ ਕੀ ਕੀ ਫਾਇਦੇ ਨੇ ਜੀ ਠੀਕ ਹੈ ਜੀ ਆਹ ਹੁਣ ਐ ਲਾ ਲਓ ਵੀਦੇ ਨੂੰ ਮਾੜਾ ਖੋਲੋ ਇਹਨੂੰ ਐ ਕਰਕੇ ਐਂ ਦੱਬ ਲਈ ਜੀ ਆਹ ਪਰ ਲਈ ਕੰਮਲ ਇਕਣੀ ਕੂਤਰ ਦੇ ਅੰਦਰ ਦੇ ਦੇਣੀ ਆਪਾਂ ਨੇ ਇਕਣੀ ਕੂਤਰ ਦੇ ਅੰਦਰ ਜਾ ਕੇ ਡੇਕ ਜਾਨੀਆਂ ਜੀ ਇਹ ਨਾ ਤਾਂ ਇਹਦੇ ਨਾਲ ਕੂਤਰ ਲਿਪੜੂਗਾ ਜੀ ਨਾ ਕਬੂਤਰ ਮਖਣੀ ਬਾਹਰ ਕੱਢੂਗਾ ਜੀ ਨਹੀਂ ਕਈ ਵਾਰ ਜਦ ਆਪਾਂ ਹੱਥ ਨਾਲ ਦਿੰਦੇ ਸੀ ਨਾ ਜੀ ਮਖਣੀ ਬਾਹਰ ਕੱਢ ਦਿੰਦੇ ਨੇ ਕੂਤਰ ਹੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਚੰਗੀਆਂ ਚੀਜ਼ਾਂ ਦਾ ਜਵਾਕਾਂ ਦੇ ਵੀ ਲੜਦੀਆਂ ਨੇ ਜੀ ਤਾਂ ਫਿਰ ਕੂਤਰ ਨੇ ਮੰਨੇ ਜਾਲ ਵੀ ਦਵਾਈ ਤੇ ਮੱਖਣੀ ਡਾਏਗਾ ਨਾ ਇਹਨੂੰ ਐ ਕਰਕੇ ਸਾਫ ਕਰਕੇ ਸਨੇ ਨੂੰ ਫੇਰ ਦੇਣੀ ਦਾ ਕਬੂਤਰ ਦੇ ਕਿਸੇ ਨੂੰ ਮੂਹ ਨਹੀਂ ਲੱਗੇ ਠੀਕ ਹੈ ਤੇ ਆਪਾਂ ਹੁਣ ਵੀਰੇ ਦੇਣ ਲੱਗਾਂਗੇ ਮੱਖਣੀ ਆਈ ਜੀ ਆਪਣਾ ਲਾਲ ਚੀਨਾ ਬੱਚਾ ਦੇ ਦੇ ਨਾ ਆ ਦੇਖਿਓ ਵੀਰੇ ਮੰਨ ਧਿਆਨ ਨਾ ਲਈ ਬੁੱਤ ਠੀਕ ਹੈ ਪੇਚ ਤਾਂ ਕਰ ਲਾ ਸਰਿੰਜ ਦੇ ਵਿੱਚ ਤਾਂ ਕਰ ਸਰਿੰਜ ਹਾਂ ਛੱਡ ਦੇ ਹੁਣ ਕੀ ਆਹ ਦਿੱਤੀ ਗਈ ਜੀ ਮਖਣੀ ਇਹਦਾ ਮੂੰਹ ਦੇਖ ਲੋ ਵੀਰੇ ਜਮਾ ਨਹੀਂ ਲਿਬੜਿਆ ਕੂਤੋ ਬਾਈ ਜੇ ਆਪਣਾ ਤਰੀਕਾ ਵੀਰੇ ਵਧੀਆ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਦੱਸਿਓ ਜਰੂਰ ਠੀਕ ਹੈ ਜੀ ਤੇ ਮਖਣੀ ਦੇਣ ਦੇ ਕੀ ਕੀ ਫਾਇਦੇ ਨੇ ਜੀ ਇਹ ਵੀ ਤੁਹਾਨੂੰ ਦੱਸਦੇ ਆ ਜੀ ਆਪਾਂ ਨਾਲ ਨਾਲ ਇੱਕ ਤਾਂ ਵੀ ਤੇ ਜਿਵੇਂ ਆਪਾਂ ਨੇ ਪਹਿਲੇ ਦਿਨ ਤੋਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਜੀ ਵੀ ਪੱਟਣ ਤੋਂ ਬਾਹਰ ਕੂਕਰਾਂ ਨੂੰ ਜਿੱਥੋਂ ਦੇ ਆਈਆਂ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਨੇ ਜੀ ਆਪਾਂ ਉਹਦੇ ਵਿੱਚ ਕੁਝ ਵੀ ਦੇ ਸਕਦੇ ਹਾਂ ਦੁੱਧ ਵੀ ਦੇ ਸਕਦੇ ਹਾਂ ਦੱਸੀ ਵੀ ਦੇ ਸਕਦੇ ਹਾਂ ਤੇਲ ਵੀ ਦੇ ਸਕਦੇ ਹਾਂ ਜੀ ਠੀਕ ਹੈ ਜੀ ਤੇ ਮਖਣੀ ਦੇ ਵਿੱਚ ਇੱਕ ਤਾਂ ਵੀ ਇੱਥੋਂ ਦੇ ਆਈ ਬਹੁਤ ਜ਼ਿਆਦਾ ਹੁੰਦੀ ਹੈ ਜੀ ਦੂਜੇ ਨੰਬਰ ਤੇ ਮਖਣੀ ਦੇਣ ਨਾਲ ਨਾ ਜੀ ਕੂਤਰਾਂ ਦੀ ੜਾਨ ਬਹੁਤ ਜ਼ਿਆਦਾ ਵੱਧਦੀ ਹੈ ਜੀ ਇਹ ਚੀਜ਼ਾਂ ਦਾ ਵੀ ਲੱਪਾ ਨੂੰ ਫਰਕ ਪਤਾ ਲੱਗਣਾ ਵੀ ਗਰਮੀ ਦੇ ਵਿੱਚ ਜਿਹੜੇ ਕੂਤਰਾਂ ਦੀ ਮਖਣੀ ਖਾਦੀ ਹੋਊਗੀ ਜੀ ਉਹ ਲੈ ਇਹਦੀ ਉਡਣਗੇ ਵੀਰੇ ਗਰਮੀ ਨੂੰ ਤਾਂ ਖੱਲੇ ਦਿਨਾਂ ਦੇ ਵਿੱਚ ਰਚ ਰੋੜ ਨਹੀਂ ਉਡਦਾ ਸਭ ਨੇ ਵੀ ਜਿਹੜੀ ਗਰਮੀ ਨੂੰ ਲੈਦਾ ਹੀ ਉਡਣਗੇ ਜੀ ਇਹ ਆਪਣੇ ਉਹ ਬੱਚੇ ਨੇ ਵੀਰੇ ਵੀ ਜਿਹੜੇ ਆਪਾਂ ਨੇ ਚਾਰ ਚਾਰ ਕੰਨੀਆਂ ਪੱਟੀਆਂ ਦੀਆਂ ਨੇ ਨਵੰਬਰ ਮਹੀਨੇ ਦੇ ਬੱਚੇ ਨੇ ਜੀ ਆ ਕਬੂਤਰ ਆਪਣੇ ਬੱਚੇ ਆ ਬੜੇ ਠੀਕ ਹੈ ਜੀ ਤੁਹਾਨੂੰ ਇਹ ਉੱਡਦੇ ਦਿਖਾਵਾਂਗੇ ਵੀਰੇ ਕਈ ਵੀਰਾਂ ਨੂੰ ਆਏ ਆ ਵੀ ਕੋਰੇ ਕਬੂਤਰ ਪੱਟੇ ਹੋਏ ਉੱਡਦੇ ਨਹੀਂ ਨਾ ਉਹਨਾਂ ਨੂੰ ਦਿਖਾਵਾਂਗੇ ਜੀ ਵੀ ਕਿੰਨਾ ਕੋਟਦੇ ਹੁੰਦੇ ਨੇ ਕੋਰੇ ਕਬੂਤਰ ਤੇ ਆ ਆਪਨੇ ਦੇਖੋ ਵੀਰੇ ਹੁਣ ਮੱਖਣੀ ਦੇਣ ਦਾ तरीका किमे लगया ਤੁਹਾਨੂੰ ਹਲੋ ਸਿੱਧੀ ਅੰਦਰ ਜਾਂਦੀ ਐ ਮੱਖਣੀ ਕੂਤਰ ਦੇ ਤੇ ਇੱਕ ਜ਼ਰੂਰੀ ਗੱਲ ਹੋਰ ਵੀਰੇ ਮੱਖਣੀ ਦੇ ਕੇ ਜੀ ਕੂਤਰਾਂ ਨੂੰ 2-3 ਘੰਟੇ ਧੁੱਪਾਂ ਦੇ ਵਿੱਚ ਜਨੂਰ ਰੱਖਣਾ ਜੀ ਠੀਕ ਹੈ ਜੀ 2-3 ਘੰਟੇ ਜੀ ਕੂਤਰਾਂ ਨੂੰ ਧੁੱਪਾਂ ਦੇ ਵਿੱਚ ਜ਼ਰੂਰ ਰੱਖਣਾ ਜੀ ਕਰੂ ਸ਼ੌਂਕ ਵੀਰੇ ਆਪਣੇ ਕਬੂਤਰਾਂ ਦਾ ਜੀ ਆ ਨਾਲ ਨਾਲ ਵੀਡੀਓ ਦੇ ਵਿੱਚ ਕਬੂਤਰ ਵੀ ਦਿਖਾਈ ਜਣੇ ਆ ਜੀ ਤੁਹਾਨੂੰ ਦੇਹ ਪੁੱਤ ਨੂੰ ਨੇ ਕੱਪੜਾ ਰੱਖ ਲਈ ਨੂੰ ਨਾਲ ਮੜਾ ਜੇ ਪੱਥਰਾਂ ਸਾਫ਼ ਕਰੀ ਨੂੰ ਵੀ ਹੱਥ ਫੜੀ ਜਣੇ ਨੂੰ ਮੂੰਹ ਫੜੀ ਜਣੇ ਇਹਦਾ ਆ ਲੋਈ ਕਿ ਤੋ ਵੀ ਕਬੂਤਰ ਨਹੀਂ ਦਿਬੜਿਆ ਹੈਗਾ ਜੀ ਜੇ ਆਪਾਂ ਹੱਥ ਨਾਲ ਦੇ ਦਿੰਦੇ ਮਖਣੀ ਨੂੰ ਇਹੀ ਕਬੂਤਰਾਂ ਦੀ ਤੁਸੀਂ ਮੂੰਹ ਦੇਖ ਲੈਂਦੇ ਕਿਵੇਂ ਲੱਬੜ ਜਾਣੇ ਸੀਗੇ ਜੀ ਜਮਾ ਦੇਖਣ ਨੂੰ ਜੀ ਨਹੀਂ ਸੀ ਕਰਨਾ ਇਹਨਾਂ ਨੂੰ ਉਹ ਵੀ ਕੋਈ ਖੌਂਕੋ ਫੇ ਇਹ ਆਪਾਂ ਇਹ ਕੂਤਰ ਦਿਖਾਇ ਨਹੀਂ ਸੀਗੇ ਵੀਡੀਓ ਦੇ ਵਿੱਚ ਅੱਜ ਦਿਖਾਏ ਨੇ ਜੀ ਦੱਸੋ ਜੀ ਕਿਵੇਂ ਲੱਗੇ ਮਖਣੀ ਦਾ ਵੀ ਇਹ ਨੁਕਸਾਨ ਕੋਈ ਨਹੀਂ ਹੈਗਾ ਜੀ ਠੀਕ ਹੈ ਜੀ ਇੱਕ ਜਣੀ ਇਹ ਗਲਤੀ ਨਾ ਕਰਿਓ ਵੀ ਤੁਸੀਂ ਲਾਲਚ ਦੇ ਵਿੱਚ ਵੀ ਹਾਂ ਉੱਡਦੇ ਵੱਧ ਨੇ ਮਖਣੀ ਨਾ ਵੀ ਲਾਲਚ ਦੇ ਵਿੱਚ ਆ ਕੇ ਤੁਸੀਂ ਵੱਧ ਦੇ ਦੋ ਮਖੜੀ ਕੂਤਰਾਂ ਨੂੰ ਹੀ ਇਹ ਗਲਤੀ ਨਾ ਕਰਿਓ ਜੀ ਇਹ ਦੇਣੀ ਸਿਰਫ 2-3 ਦਿਨਿਆਂ ਤਿੰਨ ਦਿਨ ਦੇ ਸਕਦੇ ਹੋ ਜੀ ਤੁਸੀਂ ਬਸ ਜਾਂ ਤੁਸੀਂ ਇਹ ਮਾੜੀ ਮੁੱਤੀ ਜਿਹੜਾ ਕਬੂਤਰ ਕੱਢ ਲੈ ਉਹ ਦੋ ਦੇ ਸਕਦੇ ਆ ਜੀ ਵੀ ਜਿਹਨੂੰ ਹੁਣ ਤਾਂ ਤਿੰਨ ਚਾਰ ਦਿਨ ਹੀ ਦੇਣੀ ਆ ਜੀ ਠੀਕ ਆ ਜੀ ਜੇ ਵੀਰੇ ਮਖਣੀ ਵੱਧ ਦਿੱਤੀ ਹੋਊਗੀ ਜੀ ਕਬੂਤਰ ਤੁਹਾਡੇ ਵਧੀਆ ਹੋਏ ਡਾਵੇ ਹੋਏ ਤਾਂ ਕਬੂਤਰ ਤੁਹਾਡੇ ਘਰੋਂ ਭੱਜਣਗੇ ਜੀ ਬਾਜ਼ੀਆਂ ਤੋਂ ਵੀ ਭੱਜਣਗੇ ਠੀਕ ਆ ਜੀ ਇਹਦਾ ਇਹ ਨੁਕਸਾਨ ਆ ਵੀਰੇ ਫੈਰੀ ਦਾ ਹਰੇਕ ਹੀ ਦਸੀ ਜਾਂਦਾ ਆਪਾਂ ਨੁਕਸਾਨ ਵੀ ਤੁਹਾਨੂੰ ਦੱਸਤਾ ਨਾਲੇ ਵੀ ਇਹਦਾ ਨੁਕਸਾਨ ਇਹ ਆ ਜੀ ਕਿ ਕਬੂਤਰ ਤੁਹਾਡੇ ਬਾਜ਼ੀਆਂ ਤੋਂ ਭੱਜਣਗੇ ਨਹੀਂ ਤੁਹਾਡੇ ਕਬੂਤਰ ਘਰੋਂ ਭੱਜਣਗੇ ਇੱਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਜੀ ਬਾਦਾਮ ਵੀ ਤੁਹਾਨੂੰ ਪਤਾ ਵੀ ਜੇ ਆਪਾਂ ਵੱਧ ਬਾਦਾਮ ਪਾਵਾਂਗੇ ਤਾਂ ਕਬੂਤਰ ਬਿਮਾਰ ਹੋ ਜਾਣਗੇ ਜਾਂ ਕਬੂਤਰਾਂ ਦੇ ਅੰਦਰ ਗਰਮੀ ਪੈ ਜਾਂਦੀ ਹੈ ਜੀ ਓਮੀ ਮਖਣੀ ਦਾ ਜੀ ਵੀ ਜੇ ਆਪਾਂ ਵੱਧ ਦਵਾਂਗੇ ਮਖਣੀ ਤਾਂ ਕਬੂਤਰ ਤਕੜੇ ਵੱਧ ਹੋ ਜਾਣਗੇ ਮੋਟੇ ਹੋ ਜਾਣਗੇ ਕਬੂਤਰ ਬਾਜ਼ੀਆਂ ਤੋਂ ਭੱਜਣ ਲੱਗ ਜਾਣਗੇ ਜੀ ਜਾਂ ਆਪਣੇ ਕਬੂਤਰ ਘਰੋਂ ਹੀ ਭੱਜ ਜਾਣਗੇ ਠੀਕ ਹੈ ਜੀ ਤੇ ਇਸੇ ਕਰਕੇ ਵੀ ਇਹ ਆਪਾਂ ਨੇ ਕਰਦਿਆਂ ਤੋਂ ਅੱਜ ਵੀਰੇ ਆਪਣੀ ਮੰਮੀ ਤੋਂ ਲੱਸੀ ਕਿਆਤੀ ਬਣਾਉਣ ਨੂੰ ਤੇ ਲੱਸੀ ਦੇ ਵਿੱਚ ਉਹ ਸਪੈਸ਼ਲ ਮੱਖਣ ਹੀ ਨਾ ਖਤਰੇ ਕਢਾਇਆ ਜੀ ਕਿ ਕਬੂਤਰਾਂ ਨੂੰ ਮੱਖਣ ਦੇਣਾ ਜਿਹੜਾ ਜਿਹੜਾ ਜੀਰਾਂ ਨੂੰ ਸ਼ੌਂਕ ਆ ਵੀਰੇ ਉਹ ਤਾਂ ਇਹੀ ਕੁਛ ਕਰਦੇ ਨੇ ਸ਼ੌਂਕ ਖਤਰ ਕੀ ਕੁਛ ਨਹੀਂ ਕਰਦਾ ਵੀਰੇ ਬੰਦਾ ਮੈਨੂੰ ਮੂਣਾ ਲੈ ਬੜੇ ਕਿਸੇ ਕਬੂਤਰ ਦੇ ਇੰਨਾ ਕੰਨੀ ਕਰ ਰੱਖੀ ਤੂੰ ਦੇਖੀ ਯਾਰ ਕਾਲਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਫ੍ਰਿਜ ਦੇ ਵਿੱਚ ਲੱਗੀ ਹੋਊਗੀ ਨਾ ਜੀ ਫਿਰ ਜੰਮ ਜੇ ਜਾਊਗੀ ਦੇਣੀ ਸੌਖੀ ਰਹੂਗੀ ਗਿੱਲੀ ਗਿੱਲੀ ਮੱਖਣੀ ਦੇਣੀ ਹੁੰਦੀ ਹੈਗੀ ਜੀ ਹੁਣ ਗਿੱਲੀ ਹੁਣ ਪਿਗਲ ਚੱਲੀ ਮਾੜੀ ਜੀ ਇਹ ਮਨਿਸ ਰੰਜੇ ਸਾਫ ਕਰਕੇ ਦੇਈਏ ਕੂਤਰ ਨੂੰ ਠੀਕ ਹੈ ਇਹ ਬੜਨਾ ਜਾਣੀ ਕੂਤਰ ਜਮਾਂਗੇ ਇਹ ਰਾਣੀਆਂ ਇਹਨਾਂ ਨੂੰ ਪਤਾ ਹੀ ਆਪਾਂ ਨੇ ਕਿਵੇਂ ਸੰਭਾਲ ਸੰਭਾਲ ਰੱਖੀਆਂ ਨੇ ਵਿੱਚ ਘਰੀ ਸਰੇਜ ਪਹਿਲਾਂ ਪੂਰੀ ਹਾਂ ਹੁਣ ਦੇ ਬਸ ਇਹ ਕਬੂਤਰ ਬਿਮਾਰ ਹੋ ਗਿਆ ਸੀ ਜੀ ਆਪਣਾ ਹੁਣ ਸਾਰਾ ਹੋਣ ਲੱਗਿਆ ਜੀ ਇਹ ਠੀਕ ਹੈ ਜੀ ਇਹ ਬਹੁਤ ਵਧੀਆ ਕਬੂਤਰਾਂ ਦਾ ਜੀ ਇਹ ਦਿਮਾਣੇ ਕੀਤੀ ਆਪਣੀਆਂ ਵੀਰੇ ਜਿਹੜੀਆਂ ਪਹਿਲਾਂ ਵੀਡੀਓ ਪਾਈ ਤੁਸੀਂ ਸਭ ਨੂੰ ਬਹੁਤ ਪਿਆਰ ਦਿੱਤਾ ਵੀਰੇ ਇਸੇ ਤਰ੍ਹਾਂ ਵੀਰੇ ਅੱਗੇ ਪਿਆਰ ਦਿੰਦੇ ਰਹੋ ਆ ਤੁਹਾਡੇ ਖਾਤਰ ਵੀਰੇ ਨਵੀਆਂ-ਨਵੀਆਂ ਵੀਡੀਓ ਵੀਰੇ ਲੈ ਕੇ ਆਉਂਦੇ ਰਹਾਂਗੇ ਜਾਣਕਾਰੀ ਲਈ ਠੀਕ ਹੈ ਜੀ ਆ ਵੀਰੇ ਕਿੰਨੇ ਕੂਤਰਾਂ ਹੁੰਦੇ ਦੇਖ ਲਓ ਮਖਣੀ ਦਿੱਤੀ ਆ ਜੀ ਆ ਬੈਠੇ ਆ ਤੁਹਾਡੇ ਸਾਹਮਣੇ ਜੀ ਇੱਕ ਦਾ ਵੀ ਮੂੰਹ ਲੱਭੜਿਆ ਤਾਂ ਦੱਸੋ ਜੀ ਸਾਰੇ ਤੁਹਾਡੇ ਸਾਹਮਣੇ ਬੈਠੇ ਨੇ ਤਿਆਰ-ਵਾਰ ਤਿਆਰ ਗਰਮੀ ਲਈ ਮੱਖਣੀ ਦੇਣ ਦਾ ਵੀ ਇਹ ਬੈਸਟ ਤਰੀਕਾ ਜੀ ਇਹ ਸਭ ਤੋਂ ਵਧੀਆ ਤਰੀਕਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਅੱਜ ਆਪਾਂ ਨੇ ਵੀ ਵੀਰੇ ਆਪਾਂ ਕੋਈ ਉਹ ਨਹੀਂ ਕਰਦੇ ਹੈਗੇ ਆਪਾਂ ਨੇ ਵੀ YouTube ਉਹਦੇ ਜੇ Instagram ਤੇ ਇੱਕ ਵੀਡੀਓ ਦੇਖੀ ਸੀਗੀ ਉਹਦੇ ਵਿੱਚ ਇੱਕ ਵੀਰ ਨੇ ਵੀਰੇ ਇਹ ਤਰੀਕਾ ਵਰਤਿਆ ਸੀ ਆਪਾਂ ਨੂੰ ਵੀਰੇ ਵਧੀਆ ਲੱਗਿਆ ਤਾਂ ਕਰਕੇ ਆਪਾਂ ਵੀਰੇ ਇਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਜੀ ਮੇਰਾ ਕ੍ਰੈਡਿਟ ਵੀਰੇ ਉਹ ਵੀਰ ਨੂੰ ਜਾਂਦਾ ਜੀ ਫਰੀਲ ਵਾਲੇ ਨੂੰ ਠੀਕ ਹੈ ਜੀ ਤੇ ਜੇ ਆਪਣੀ ਵੀਰੇ ਵੀਡੀਓ ਵਧੀਆ ਲੱਗੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਗੱਲ ਤਾਂ ਜਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ ਵੀ ਕਿਵੇਂ ਲੱਗੀ ਤੇ ਹੋਰ ਵੀਰੇ ਕਿਹੜੀ ਨਵੀਂ ਵੀਡੀਓ ਲੈ ਕੇ ਆਈਏ ਆਪਾਂ ਵੀ ਜਾਂ ਜਿਹੜੀ ਚੀਜ਼ ਬਾਰੇ ਤੁਹਾਨੂੰ ਦਿੱਕਤ ਆ ਰਹੀ ਆ ਉਹ ਦੱਸਿਓ ਵੀਰੇ ਆਪਾਂ ਉਹ ਵੀ ਵੀਡੀਓ ਵੀਰੇ ਬਣਾਵਾਂਗੇ ਜਰੂਰ ਦੱਸਾਂਗੇ ਤੁਹਾਨੂੰ ਠੀਕ ਹੈ ਜੀ ਤੇ ਦੋ ਬਾਅਦ ਵੀਰੇ ਹੁਣ ਜਿਵੇਂ ਆਪਾਂ ਹੁਣ ਦੋ ਤਿੰਨ ਦਿਨ ਲਗਾਤਾਰ ਚੱਲਦਿਆਂ ਨੂੰ ਹੋ ਗਏ ਵੀਰੇ ਨੇ ਜੇ ਠੰਢਾਈ ਵਾਲੀਆਂ ਚੀਜ਼ਾਂ ਜਿੰਨੇ ਜਿੰਨੇ ਕਬੂਤਰ ਸਾਰਾ ਆ ਕੇ ਕੂਤਰ ਵੀ ਉਹ ਹਿਸਾਬ ਨਾਲ ਦੇ ਕੇ ਛਤਰੀਆਂ ਤੇ ਵੀ ਬਿਠਾਉਣ ਲੱਗ ਜਿਓ ਵੀਰੇ ਪ੍ਰੋਸੈਸ ਜਿਵੇਂ ਜਿਵੇਂ ਹੁੰਦਾ ਤੁਹਾਨੂੰ ਪਤਾ ਹੀ ਆ ਸਭ ਨੂੰ ਬਾਜੀਆਂ ਦਾ ਛਤਰੀਆਂ ਤੇ ਲਾਉਣੇ ਵੀਰੇ ਬਹੁਤ ਜ਼ਰੂਰੀ ਨੇ ਕਬੂਤਰ ਕੱਢਣ ਤੋਂ ਪਹਿਲਾਂ ਜੇ ਛਤਰੀਆਂ ਤੇ ਬੈਠੇ ਹੋਣਗੇ ਕਬੂਤਰ ਤਾਂ ਵੀਰੇ ਸੈਡਾਂ ਤੇ ਨਹੀਂ ਬੈਠਣਗੇ ਕੋਠੀਆਂ ਕਾਠੀਆਂ ਤੇ ਸਿੱਧੇ ਘਰੇ ਆਉਣਗੇ ਜੀ ਤੁਪਾਂ ਵੀਰੇ ਜ਼ਰੂਰ ਲਵਾਇਓ ਮਖਣੀ ਦੇ ਕੇ ਆਪਣੇ ਹੁਣ ਕਬੂਤਰ 2-3 ਘੰਟੇ ਤੁਪਾਂ ਜੇ ਬਹਿਣਗੇ ਜੀ ਠੀਕ ਆ ਜੀ ਇੱਕ ਵੀਰੇ ਆਪਾਂ ਨੇ ਹੋਰ ਬਹੁਤ ਜ਼ਰੂਰੀ ਗੱਲ ਕਰਨੀ ਹੈ ਉਹ ਦੀ ਚਲੋ ਆਪਾਂ ਵੀਡੀਓ ਲੈਦੀ ਪਾਵਾਂਗੇ ਪਰ ਇਹਦੇ ਵਿੱਚ ਮੜਾ ਜ਼ਿਕਰ ਕਰ ਦਿੰਨੇ ਆ ਜਿਵੇਂ ਵੀਰੇ ਪੱਟੇ ਹੋਏ ਕਬੂਤਰ ਨਾਲ ਕਈ ਵਾਰ ਸੁੱਕਣ ਲੱਗ ਜਾਂਦੇ ਨੇ ਥੱਲੇ ਜੀ ਬਿਮਾਰ ਹੋਣ ਲੱਗ ਜਾਂਦੇ ਨੇ ਆਪਾਂ ਉਹਦੇ ਬਾਰੇ ਵੀਰੇ ਵੀਡੀਓ ਪਾਉਣੀ ਹੈ ਜੇ ਇੱਕ ਹੋਰ ਤੇ ਜਿਹੜੇ-ਜਿਹੜੇ ਵੀਰ ਨੂੰ ਵੀਰੇ ਲੱਗਦਾ ਵੀ ਇਹ ਪ੍ਰੋਬਲਮ ਆ ਰਹੀ ਆ ਉਹ ਕਮੈਂਟ ਜ਼ਰੂਰ ਕਰਿਓ ਵੀਰੇ ਜਿਨੂੰ-ਜਿਨੂੰ ਇਲਾਜ ਪਤਾ ਉਹ ਵੀ ਦੱਸਿਓ ਜ਼ਰੂਰ ਵੀ ਪੱਟੇ ਹੋਏ ਕਬੂਤਰ ਸੁੱਕਣ ਕਿਉਂ ਲੱਗ ਜਾਂਦੇ ਨੇ ਜੀ ਆਪਣੇ ਤਾਂ ਚਲੋ ਹਜੇ ਖੈਰ ਵਧੀਆ ਨੇ ਤੰਦਰੁਸਤ ਨੇ ਪੂਰੇ ਕਈ ਵਾਰ ਨਾਲ ਜੀ ਗੁੱਲ ਕੱਢ ਕੇ ਉਹ ਜਰੂਰ ਦੱਸਿਓ ਠੀਕ ਆ ਜੀ ਚਲੋ ਠੀਕ ਆ ਵੀਰੇ ਧੰਨਵਾਦ ਜੀ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ